ਵੇਖੋ ਜੀ, Faridkot ਲਈ ਸੁਭਾਗਾ ਸਮਾਂ ਕਿ ਕਿਸੇ ਕਿਸੇ ਜ਼ਿਲ੍ਹੇ ਨੂੰ ਮੌਕਾ ਮਿਲਦਾ ਕਿ Punjab ਦਾ ਹੋਣਹਾਰ ਸੀਐਮ, ਜਿਹਨੂੰ ਲੋਕ ਪਸੰਦ ਕਰਦੇ ਹੋਣ, ਤੇ ਉਹ ਤੁਹਾਡੇ ਜ਼ਿਲ੍ਹੇ ਦੇ ਵਿੱਚ ਆ ਕੇ 15 ਅਗਸਤ ਤੇ ਆਜ਼ਾਦੀ ਦਿਵਸ ਤੇ ਤੁਹਾਡੇ ਨਾਲ ਸਾਂਝੇ ਆਪਦਾ ਪਲ ਸਾਂਝੇ ਕਰਨ। ਸੋ ਵਡਭਾਗੇ ਹਾਂ ਅਸੀਂ ਕਿ ਸਾਨੂੰ ਉਹਨਾਂ ਦਾ ਸਮਾਂ ਮਿਲ ਰਿਹਾ। ਪਿਛਲੀ ਵਾਰ ਕੁਝ ਕਾਰਨਾਂ ਕਰਕੇ ਕੈਂਸਲ ਹੋ ਗਿਆ ਸੀਗਾ। ਸੋ ਐਤਕੀ ਲੋਕਾਂ ਲਈ ਬਹੁਤ ਆਸ਼ਾ ਕਰਦੇ ਹਾਂ ਚੰਗਾ ਕਰਕੇ ਜਾਣਗੇ, ਵਧੀਆ ਕਰਕੇ ਜਾਣਗੇ, ਲੋਕਾਂ ਨੂੰ ਖੁਸ਼ੀ ਦੇ ਕੇ ਜਾਣਗੇ।
ਹਫ਼ਤੇ ਦੇ ਕਰੀਬ ਦਾ ਸਮਾਂ ਬਾਕੀ ਰਹਿ ਗਿਆ 15 ਅਗਸਤ ਦੇ ਵਿੱਚ, ਕਿਉਂਕਿ ਅੱਜ 6 ਅਗਸਤ ਹੋ ਗਈ ਹੈ। ਤਿਆਰੀਆਂ ਕਿਸ ਤਰੀਕੇ ਦੀਆਂ?
ਪੂਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਜੀ। ਆਹ ਤੁਹਾਡੇ ਸਾਹਮਣੇ ਮਿਸਤਰੀ ਲੱਗੇ ਹੋਏ ਨੇ। ਜੋ ਜੋ ਕੋਈ ਨਿੱਕੀ ਮੋਟੀ, ਵੇਖੋ ਸਾਰਾ ਚੀਜ਼ਾਂ ਤਾਂ ਬਣੀਆਂ ਹੀ ਹੁੰਦੀਆਂ, ਨਿੱਕੀਆਂ ਮੋਟੀਆਂ ਰਿਪੇਅਰਾਂ ਤਾਂ ਚੱਲਦੀਆਂ ਰਹਿੰਦੀਆਂ, ਉਹ ਚੱਲੀ ਜਾਂਦੀਆਂ, ਉਹ ਹੋ ਜਾਣਗੀਆਂ ਉਸ ਦਿਨ, ਕੋਈ ਦਿੱਕਤ ਨਹੀਂ।
Faridkot ਵਾਸੀਆਂ ਦੀ ਗੱਲ ਕਰੀਏ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਦਾ ਮਾਹੌਲ ਬਣਿਆ, ਕਿਉਂਕਿ ਡੇਢ ਸਾਲ ਦਾ ਸਮਾਂ ਰਹਿ ਗਿਆ ਸਰਕਾਰ ਦਾ, ਹੋ ਸਕਦਾ ਲੋਕਾਂ ਨੂੰ।
ਪੂਰਾ ਜੀ। ਪੂਰਾ ਜੀ, ਸਾਨੂੰ ਟੈਨਸ਼ਨ ਹੋਈ ਪਈ ਬਿਠਾਵਾਂਗੇ ਕਿੱਥੇ, ਪਾਸਾਂ ਦੇ ਫੋਨ ਆ ਰਹੇ ਆ। ਤਾਂ ਚਲੋ ਹਰ ਇੱਕ ਬੰਦੇ ਨੂੰ ਖੁਸ਼ੀ ਹੁੰਦੀ ਆ। ਇੱਕ ਸੀਐਮ ਵੀ ਹਰਮਨ ਪਿਆਰੇ ਨੇ ਸਾਡੇ, ਲੋਕ ਉਹਨਾਂ ਨੂੰ ਵੈਸੇ ਹੀ ਪਸੰਦ ਕਰਦੇ ਨੇ। ਉਹਨਾਂ ਦੀ ਨੀਅਤ, ਉਹਨਾਂ ਦੀ Punjab ਪ੍ਰਤੀ ਸੋਚ ਨੂੰ ਵੀ ਲੋਕ ਸਲਾਮ ਕਰਦੇ ਨੇ, ਲੋਕਾਂ ਲਈ ਸੁਚੇਤ ਰਹਿੰਦੇ ਨੇ ਹਮੇਸ਼ਾ।
Punjab ਸਰਕਾਰ ਵੱਲੋਂ ਜਾਂ Punjab ਪੁਲਿਸ ਵੱਲੋਂ ਪੂਰੀ ਜਿਹੜੀ ਸਿਕਿਉਰਿਟੀ ਰੱਖੀ ਗਈ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸ਼ਰਾਰਤੀ ਅਨਸਰ ਪਹੁੰਚ ਗਏ ਸੀ ਇੱਥੇ।
ਉਹ ਕੁਛ ਸ਼ਰਾਰਤਾਂ ਕਰ ਜਾਂਦੇ ਆ ਜੀ। ਵੇਖੋ ਲੋਕ ਸਾਰੇ ਪਿਆਰ ਕਰਦੇ, ਸਾਰੇ ਇਕੱਠੇ ਆ। ਉਹ ਕੁਛ ਕੁ ਹੁੰਦੀਆਂ ਹੀ ਆ ਬੁਰਾਈਆਂ ਵਿੱਚ, ਜਿਹੜੀਆਂ ਚੀਜ਼ਾਂ ਨੂੰ ਸੰਭਾਲਣ ਲਈ ਉਹ ਲੱਗਿਆ, ਪ੍ਰਸ਼ਾਸਨ ਲੱਗਿਆ ਹੋਇਆ, ਸਖਤੀ ਨਾਲ ਪੇਸ਼ ਆਉਣਗੇ, ਕੋਈ ਦਿੱਕਤ ਨਹੀਂ।